ਰੇਟ ਫੋਨ।
ਕਿਸਾਨ ਦੋਸਤੋ, ਜਿਹੜੀ ਅੱਜ ਆਪਾਂ ਆਹ ਵੀਡੀਓ ਬਣਾਉਣ ਜਾ ਰਹੇ ਹਾਂ, ਕੋਠੇ ਬਰੜਿਆਂ ਵਾਲੇ, ਇਹਨੂੰ ਤਹਿਸੀਲ ਪੈਂਦੀ ਹੈ ਗਿੱਦੜਬਾਹਾ ਤੇ ਜ਼ਿਲ੍ਹਾ ਮੁਕਤਸਰ। ਸੋ ਦੋਸਤੋ, ਜਿਹੜਾ ਆਪਣੇ ਅਬਲੂ ਕੋਟਲੀ ਵਾਲਾ ਰੋਡ ਹੈ, ਕੋਟਲੀ ਤੇ ਰਾਮੇਆਣੇ ਵਾਲਾ, ਉਹਦੇ ਰੋਡ ਦੇ ਉੱਪਰ ਇਹ ਕੋਠੇ ਸਥਿਤ ਹੈ। ਇੱਥੋਂ ਆਪਾਂ ਇੱਕ ਵੈੜ ਦੀ ਵੀਡੀਓ ਬਣਾ ਰਹੇ ਹਾਂ ਜਿਹੜੀ 10 ਦਿਨਾਂ ਦੀ ਕੱਚੀ ਹੈ, ਬਹੁਤ ਵਧੀਆ ਕੱਦ ਕਾਠ ਵਾਲੀ। ਸੋ ਤੁਹਾਨੂੰ ਵਿਖਾਉਣੇ ਆ ਥਣਾਂ ਦਾ ਗੈਪ, ਥਣਾਂ ਦਾ ਗੈਪ ਵੀ ਬਹੁਤ ਵਧੀਆ ਹੈ। ਸੋ ਜਿਹੜੀ ਥਣ ਹਵਾਨੇ ਤੋਂ ਵੀ ਬਹੁਤ ਵਧੀਆ, ਯਾਨੀ ਕਿ ਰੰਗ ਦੀ ਬਲੈਕ ਹੈ, ਕੱਦ ਕਾਠ ਵਾਲੀ ਹੈ, ਪਿੱਠ ਪੁੜੇ ਦੀ ਵੀ ਬਹੁਤ ਚੌੜੀ ਹੈ। ਸੋ ਦੋਸਤੋ, ਹੁਣ ਤੁਹਾਨੂੰ ਆਪਾਂ ਇਹ ਵੈੜ ਨੂੰ ਤੋਰ ਕੇ ਵਿਖਾਵਾਂਗੇ। ਬਾਈ ਜੀ ਖੋਲਿਓ। ਕੱਦ ਕਾਠ ਵਾਲੀ ਹੈ, ਵਜਨ ਵਾਲੀ ਹੈ, ਪਿੱਠ ਪੁੜੇ ਦੀ ਵੀ ਬਹੁਤ ਚੌੜੀ ਹੈ ਤੇ ਥਣਾਂ ਦਾ ਗੈਪ ਵੀ ਤੁਹਾਨੂੰ ਦੱਸਿਆ ਬਹੁਤ ਵਧੀਆ ਹੈ। ਸੀਲ ਠੰਡੀ ਵੀ ਬਹੁਤ ਹੈ। ਸੋ ਘਰੇ ਹੀ ਪਾਲੀ ਹੋਈ ਕਿਸਾਨ ਵੀਰਾਂ ਦੀ ਜਾਣੀ ਕਿ ਵੈੜ ਹੈ। ਮੋੜ ਲਓ ਬਾਈ ਜੀ, ਕਰ ਲਓ ਜੀ ਵਾਪਸ। ਕਿਸਾਨ ਦੋਸਤੋ, ਜਿਹੜੀ ਆਪਾਂ ਆਹ ਵੀਡੀਓ ਤੁਹਾਨੂੰ ਵਿਖਾਈ ਹੈ, ਇਹਦੇ ਵਿੱਚ ਬਾਈਆਂ ਦਾ ਜਿਹੜਾ ਇਹ ਘਰੇ ਹੀ ਜਾਨਵਰ ਪਾਲਿਆ ਹੋਇਆ ਵੈੜ ਨੂੰ। ਸੋ ਦੋ ਦੰਦ ਵੈੜ ਹੈ, ਕੱਦ ਕਾਠ ਵਾਲੀ ਹੈ। ਸਾਰੇ ਹੀ ਪਸ਼ੂ ਬਾਈ ਘਰੇ ਤਿਆਰ ਕਰਦੇ ਵਧੀਆ, ਆਪਦੇ ਘਰ ਦੇ ਪਸ਼ੂ ਹੀ ਵੇਚਦੇ ਆ। ਬਾਕੀ ਬਾਈ ਜੀ ਨਾਲ ਆਪਾਂ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਆਪਣੇ ਜਿਹੜੇ ਕੋਠੇ ਆ ਇਹ?
ਇਹ ਬਾਈ ਜੀ ਰਾਮੇਆਣੇ ਤੋਂ ਕੋਟਲੀ ਰੋਡ ਤੇ ਕੋਠੇ ਬੜੇ ਆਏ ਪੈਂਦੇ ਆ।
ਕੋਠੇ?
ਕੋਠੇ ਬੜੇ ਵਾਲੇ।
ਬਰੜੇ ਵਾਲੇ।
ਹਾਂ, ਤੇ ਇਹ ਬਾਈ ਜੀ ਰਾਮੇਆਣੇ ਤੋਂ ਕੋਟਲੀ ਰੋਡ, ਕੋਟਲੀ ਤੋਂ 4 ਕਿਲੋਮੀਟਰ, ਰਾਮੇਆਣੇ ਤੋਂ 3 ਕਿਲੋਮੀਟਰ।
ਹਾਂ, ਵਿਚਾਲੇ ਸੈਂਟਰ ਬਣਦਾ ਜੀ।
ਸੈਂਟਰ ਦੇ ਵਿੱਚ ਹੈ।
ਸੈਂਟਰ ਬਣਦਾ ਜੀ, ਠੀਕ ਹੈ ਜੀ। ਤੇ ਬਾਈ ਜੀ, ਇਹਦੀ ਮਾਂ ਦਾ ਰਿਕਾਰਡ ਕੀ ਜੀ?
ਇਹਦੀ ਮਾਂ ਦਾ 30 ਲੀਟਰ ਦਾ ਦੁੱਧ ਦਾ ਰਿਕਾਰਡ ਸੀ ਜੀ।
30 ਲੀਟਰ ਦਾ ਹੈ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਯਾਨੀ ਕਿ ਆਪਾਂ ਘਰੇ ਹੀ ਉਦਾਂ ਪਾਲਣ ਦਾ ਕੰਮ?
ਇਹ ਘਰ ਦੀ ਪਾਲੀ ਹੋਈ ਆਪਣੇ ਆਪ ਦੀ ਵੈੜ ਹੈ ਜੀ।
ਆਪਣੀ?
ਪਹਿਲੇ ਸੂਏ ਦੋ ਦੰਦੀ ਹੈ।
ਦੋ ਦੰਦੀ ਹੈ।
ਹਾਂਜੀ।
ਪਹਿਲੇ ਸੂਏ।
ਹਾਂਜੀ।
ਠੀਕ ਹੈ ਜੀ। ਤੇ ਹੁਣ ਇਹਦਾ ਕੀ ਅੰਦਾਜ਼ਾ ਵੀ ਕਿੰਨਾ ਦੁੱਧ ਦੇ ਸਕਦੀ ਹੈ ਇਹ?
ਇਹ ਵੀਰੇ ਪਹਿਲਾਂ ਨਾ ਮੇਰੇ ਹਿਸਾਬ ਨਾਲ 20 ਤੋਂ ਪਲੱਸ ਦੇ ਦੇ ਸਕਦੀ ਹੈ।
ਠੀਕ ਹੈ ਜੀ। ਸੀਲ ਠੰਡੀ ਹੈ?
ਜਮਾਂ ਸੀਲ ਠੰਡੀ ਹੈ।
ਵੀ ਉਦਾਂ ਕੋਈ?
ਨਹੀਂ ਨਹੀਂ, ਉਹ ਕੋਈ।
ਲੈ ਦੋਸਤੋ, ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਆਪਾਂ ਸ਼ੋਅ ਕਰਾਂਗੇ। ਇਹ ਨੰਬਰ ਲਗਾਤਾਰ ਚੱਲਦਾ ਰਹੂਗਾ। ਤੁਸੀਂ ਬਾਈ ਜੀ ਨੂੰ ਕਾਲ ਕਰਕੇ ਕੋਠੇ ਬਰੜੇ ਵਾਲੇ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਜਿਹੜਾ ਕੋਟਲੀ ਹੈ ਤੇ ਰਾਮੇਆਣੇ ਵਾਲਾ ਜਿਹੜਾ ਵੱਡਾ ਰੋਡ ਹੈ, ਇਹਦੇ ਉੱਪਰ ਕੋਠੇ ਸੈਂਟਰ ਬਣਦਾ, ਸੈਂਟਰ, ਤੇ ਇਹਦੇ ਉੱਪਰ ਹੀ ਕੋਠੇ ਹੈ। ਤੁਸੀਂ ਬਾਈ ਜੀ ਨੂੰ ਕਾਲ ਕਰਕੇ ਇਹਨਾਂ ਦੇ ਘਰੇ ਤੁਸੀਂ ਪਹੁੰਚਣਾ ਹੈ ਤੇ ਵੈੜ ਨੂੰ ਵੇਖ ਕੇ ਆਪਦੀ ਤਸੱਲੀ ਕਰਕੇ ਤੇ ਖਰੀਦ ਲੈਣਾ। ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਕੀ ਹੈ ਜੀ?
9463
94630
57019।
57019।
19।
ਦੋਸਤੋ, ਬਾਈ ਜੀ ਦਾ ਨੰਬਰ ਹੈ, ਤੁਸੀਂ ਇਸ ਤੇ ਕਾਲ ਕਰ ਲੈਣੀ ਹੈ। ਬਾਈ ਘਰੇ ਹੀ ਪਸ਼ੂ ਪਾਲਦਾ ਹੈ, ਕਿਉਂਕਿ ਬਾਈ ਕੋਲੇ ਚੰਗੇ ਚੰਗੇ ਜਾਨਵਰ, ਮੱਝਾਂ ਵੀ ਤੇ ਜਾਣੀ ਕਿ ਆਪਦੇ ਘਰ ਦੇ ਪਸ਼ੂ ਪਾਲੇ ਆ ਸ਼ੌਂਕੀਆ ਤੌਰ ਤੇ। ਸੋ ਦੋਸਤੋ, ਕਾਲ ਕਰਕੇ ਤੁਸੀਂ ਬਾਈ ਜੀ ਨੂੰ ਪਹੁੰਚ ਕੇ, ਕਿਉਂਕਿ ਰੇਟ ਆ ਜਿਹੜਾ ਉਹ ਫੋਨ ਤੇ ਹੀ ਦੱਸਿਆ ਜਾਊਗਾ। ਸੋ ਕਿਸਾਨ ਦੋਸਤੋ, ਸਾਰਿਆਂ ਦਾ ਧੰਨਵਾਦ, ਸ਼ੁਕਰੀਆ।